ਧੰਨ ਕਲਗੀਧਰ ਪਿਤਾ। ਅੱਜ ਦਿਨ ਚੜ੍ਹਿਆ ਅੱਠ ਪੋਹ ਦਾ, ਰਾਤ ਗੁਜ਼ਰੀ, ਦਿਨ ਚੜ੍ਹਿਆ, ਬਿਗਲ ਜੰਗ ਦਾ ਵੱਜਿਆ। ਸ਼੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਦੋ ਸਿੱਖ, ਭਗੜਾਣਾ ਪਿੰਡ, ਭਾਈ ਮਦਨ ਸਿੰਘ, ਭਾਈ ਕਾਠਾ ਸਿੰਘ, ਭਾਈ ਦਿਆਲਾ ਜੀ ਦੇ ਪੁੱਤਰ। ਕਦੀ ਗੁਰੂ ਤੇਗ ਬਹਾਦਰ ਮਹਾਰਾਜ ਗਏ ਸੀ ਤੇ ਜਾਤ ਹੰਕਾਰੀਆਂ ਨੇ ਕਿਹਾ ਸੀ ਕਿ ਦਿਆਲਾ ਜੀ ਦੇ ਘਰ ਗੁਰੂ ਸਾਹਿਬ ਠਹਿਰ ਗਏ, ਇਹ ਤੇ ਨੀਚ ਹੈ। ਜਾਤ ਹੰਕਾਰੀ, ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ, ਇਸ ਗਰਬ ਤੇ ਚੱਲੈ ਪੰਥ ਜੀ। ਇਹ ਕਾਫਲਾ ਜਿਹੜੇ ਜਿਹਦੀ ਅਗਵਾਈ ਅੱਜ ਬਾਬੇ ਸਾਡੇ ਕਰ ਰਹੇ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ 'ਚ, ਇਹਦਾ ਹੁਕਮ ਹੈ ਤੁਹਾਨੂੰ, ਜੇ ਗੁਰੂ ਦੇ ਸਿੱਖ ਹੋ ਨਾ ਤੇ ਜਾਤ ਦਾ ਕੋਹੜ ਕੱਢੋ ਆਪਣੇ ਅੰਦਰੋਂ, ਇਹ ਬਹੁਤ ਖਤਰਨਾਕ ਹੈ। ਮਹਾਰਾਜ ਕਲਗੀਧਰ ਪਾਤਸ਼ਾਹ ਉਹ ਭਾਈ ਦਿਆਲਾ ਜੀ ਦੇ ਪੁੱਤਰ, ਜਿਨ੍ਹਾਂ ਨੇ ਹੱਥ ਜੋੜ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਕਿਹਾ, ਸੱਚੇ ਪਾਤਸ਼ਾਹ ਬਾਕੀ ਨਹੀਂ ਆਇਆ ਪਿੰਡ ਭਗੜਾਣਾ ਸਾਰਾ, ਕਹਿੰਦੇ ਉਹ ਨੀਚ ਦੇ ਘਰ ਬੈਠੇ ਆ। ਤੇ ਇਹ ਇੰਨੀ ਇੰਨੀ ਸੰਤੁਸ਼ਟੀ ਮਿਲੀ ਨਾ ਇਹਨੂੰ ਸੇਵਾ ਕਰਕੇ, ਇੰਨਾ ਸਕੂਨ ਮਿਲਿਆ। ਇਹ ਕਹਿੰਦਾ ਮਹਾਰਾਜ ਜੀ, ਜਦੋਂ ਜਾਣ ਲੱਗੇ ਗੁਰੂ ਤੇਗ ਬਹਾਦਰ ਪਾਤਸ਼ਾਹ ਤੇ ਭਾਈ ਦਿਆਲਾ ਕਹਿਣ ਲੱਗੇ, ਸੱਚੇ ਪਾਤਸ਼ਾਹ ਮੇਰਾ ਜੀ ਕਰਦਾ ਮੈਂ ਸੇਵਾ ਕਰਦਾ ਹੀ ਰਵਾਂ। ਸਾਹਿਬ ਕਹਿੰਦੇ ਤੇਰੀ ਸੇਵਾ ਸਫਲ। ਤੇ ਇਹ ਕਹਿੰਦਾ ਜੀ ਕਿਰਪਾ ਕਰਿਓ ਮੇਰੇ ਖਾਨਦਾਨ ਵਿੱਚ ਵੀ ਸੇਵਾ ਦੀ ਦਾਤ ਦਿਓ। ਤੇ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸੀਸ ਤੇ ਹੱਥ ਰੱਖ ਕੇ ਕਿਹਾ, ਕਹਿਣ ਲੱਗੇ ਚਿੰਤਾ ਨਾ ਕਰ ਭਾਈ, ਕਰ ਭਾਈ ਦਿਆਲਾ, ਤੇਰੇ ਕੁੱਲ ਦੇ ਵਿੱਚ ਐਸੀ ਸੇਵਾ ਹੋਏਗੀ ਕਿ ਪੰਥ ਚੇਤੇ ਕਰਿਆ ਕਰੇਗਾ। ਗੜ੍ਹੀ ਦਾ ਦਰਵਾਜ਼ਾ ਖੋਲ੍ਹ ਕੇ ਪਹਿਲੇ ਸ਼ਹੀਦ ਜਿਹੜੇ ਹੋਏ ਦੋਨੋਂ ਭਾਈ, ਭਾਈ ਮਦਨ ਸਿੰਘ, ਭਾਈ ਕਾਠਾ ਸਿੰਘ। ਐਦਾਂ ਝੋਲੀ ਅੱਡ ਅੱਡ ਕੇ ਸੇਵਾ ਮੰਗਦੇ ਸਿੱਖ ਜੀ। ਵਾਹਿਗੁਰੂ ਕਰੇ ਕਿਤੇ ਸਾਡੇ ਵੀ ਭਾਗ ਜਾਗਣ, ਕਿਤੇ ਸਾਡੀ ਝੋਲੀ 'ਚ ਵੀ ਏਦਾਂ ਸੇਵਾ ਪੈ ਜਾਏ।